ਸਤਿ ਸ੍ਰੀ ਅਕਾਲ ਜੀ। ਵੀਡੀਓ ਦੇਖ ਰਹੇ ਆਪ ਸਭ ਨੂੰ ਜੀ ਆਇਆਂ ਲੈ ਕੇ ਹਾਜ਼ਰ ਹਾਂ ਅੱਜ ਦੀ ਵੱਡੀ ਖਬਰ। ਨੇਪਾਲ ਵਿੱਚ ਫਿਰ ਤੋਂ ਚੱਲਿਆ ਕਰਨਗੇ 100 ਤੋਂ ਉੱਪਰ ਦੇ ਭਾਰਤੀ ਨੋਟ, ਅਜੇ ਡਾਲਰ ਦੇ ਤੇ ਰੁਪਈਏ ਨੂੰ ਲੈ ਕੇ ਇਹ ਹਨ ਨਿਯਮ। ਨੇਪਾਲ ਕਰੀਬ ਇੱਕ ਦਹਾਕੇ ਬਾਅਦ 100 ਰੁਪਈਏ ਤੋਂ ਉੱਪਰ ਦੇ ਭਾਰਤੀ ਨੋਟਾਂ ਨੂੰ ਚੱਲਣ ਵਿੱਚ ਲਿਆਉਣ ਦੀ ਯੋਜਨਾ ਬਣਾ ਰਿਹਾ ਹੈ। ਇਹ ਜਾਣਕਾਰੀ ਇੱਕ ਨੇਪਾਲੀ ਅਖਬਾਰ ਦੁਆਰਾ ਪ੍ਰਕਾਸ਼ਿਤ ਕੀਤੀ ਗਈ ਇੱਕ ਰਿਪੋਰਟ ਵਿੱਚ ਦਿੱਤੀ ਗਈ। ਇਸ ਹਿਮਾਲਿਆਨ ਗੁਆਂਢੀ ਦੇਸ਼ ਵਿੱਚ ਕਰੀਬ 10 ਸਾਲ ਤੋਂ ਉੱਚ ਮੁੱਲ ਦੇ ਭਾਰਤੀ ਨੋਟਾਂ 'ਤੇ ਪਾਬੰਦੀ ਲੱਗੀ ਹੋਈ ਹੈ। ਕਿ ਕਾਠਮੰਡੂ ਪੋਸਟ ਵਿੱਚ ਨੇਪਾਲੀ ਅਧਿਕਾਰੀਆਂ ਦੇ ਹਵਾਲੇ ਨਾਲ ਦੱਸਿਆ ਗਿਆ ਹੈ ਕਿ ਇਸ ਕਦਮ ਨਾਲ ਭਾਰਤ ਯਾਤਰਾ ਕਰਨ ਵਾਲੇ ਨੇਪਾਲੀ ਪ੍ਰਵਾਸੀ ਕਾਮਿਆਂ ਦੇ ਨਾਲ-ਨਾਲ ਦੋਵਾਂ ਦੇਸ਼ਾਂ ਦੇ ਵਿਦਿਆਰਥੀ, ਤੀਰਥ ਯਾਤਰਾ ਅਤੇ ਮੈਡੀਕਲ ਸੈਲਾਨੀਆਂ ਅਤੇ ਸੈਲਾਨੀਆਂ ਦੀ ਮੁਦਰਾ ਸੰਬੰਧੀ ਸਮੱਸਿਆਵਾਂ ਵਿੱਚ ਕਾਫੀ ਰਾਹਤ ਮਿਲੇਗੀ। ਨੇਪਾਲ ਰਾਸ਼ਟਰ ਬੈਂਕ ਦੇ ਬੁਲਾਰੇ ਗੁਰਪ੍ਰਸਾਦ ਪੌਡਲ ਨੇ ਕਿਹਾ, ਇਸ ਨੂੰ ਲੈ ਕੇ ਅਸੀਂ ਨੇਪਾਲ ਗਜ਼ਟ ਵਿੱਚ ਨੋਟੀਫਿਕੇਸ਼ਨ ਪ੍ਰਕਾਸ਼ਿਤ ਕਰਨ ਦੀ ਤਿਆਰੀ ਵਿੱਚ ਹਾਂ। ਉਸ ਤੋਂ ਬਾਅਦ ਨਵੇਂ ਨਿਯਮ ਬਾਰੇ ਬੈਂਕ ਅਤੇ ਵਿੱਤੀ ਸੰਸਥਾਵਾਂ ਨੂੰ ਸਰਕੂਲਰ ਜਾਰੀ ਕਰਾਂਗੇ। ਪੌਡਲ ਨੇ ਕਿਹਾ ਹੈ ਕਿ ਇਸ ਨਵੇਂ ਨਿਯਮ ਦੀ ਅਧਿਕਾਰਤ ਤਰੀਕ ਅਜੇ ਤੈਅ ਨਹੀਂ ਕੀਤੀ ਗਈ ਅਤੇ ਪਰ ਪ੍ਰਕਿਰਿਆ ਅੰਤਿਮ ਪੜਾਅ ਵਿੱਚ ਹੈ। ਨੇਪਾਲ ਵਿੱਚ ਲੰਬੇ ਸਮੇਂ ਤੋਂ ਉੱਚ ਮੁੱਲ ਦੇ ਭਾਰਤੀ ਨੋਟਾਂ 'ਤੇ ਪਾਬੰਦੀ ਹਟਾਉਣ ਦੀ ਮੰਗ ਉੱਠ ਰਹੀ ਸੀ, ਕਿਉਂਕਿ ਇਸ ਨਾਲ ਸੈਰ ਸਪਾਟਾ ਉਦਯੋਗ, ਖਾਸ ਕਰਕੇ ਪ੍ਰਾਹੁਣਚਾਰੀ ਖੇਤਰ ਨੂੰ ਨੁਕਸਾਨ ਹੋ ਰਿਹਾ ਹੈ। ਭਾਰਤੀ ਸੈਲਾਨੀ ਬਿਨਾਂ ਜਾਣੇ ਨਿਯਮਾਂ ਦੀ ਉਲੰਘਣਾ ਕਰ ਰਹੇ ਸਨ, ਜਿਸ ਦੇ ਕਾਰਨ ਕਈ ਵਾਰ ਗ੍ਰਿਫਤਾਰੀ ਅਤੇ ਜੁਰਮਾਨੇ ਦਾ ਵੀ ਸਾਹਮਣਾ ਕਰਨਾ ਪੈਂਦਾ ਹੈ। ਇਹ ਬਦਲਾਅ ਭਾਰਤੀ ਰਿਜ਼ਰਵ ਬੈਂਕ ਦੁਆਰਾ ਵਿਦੇਸ਼ੀ ਮੁਦਰਾ ਪ੍ਰਬੰਧ ਨਿਯਮਾਂ ਵਿੱਚ 28 ਨਵੰਬਰ 2025 ਨੂੰ ਕੀਤੇ ਗਏ ਸੋਧ ਤੋਂ ਬਾਅਦ ਆਇਆ ਹੈ, ਜਿਸ ਅਨੁਸਾਰ ਕੋਈ ਵੀ ਵਿਅਕਤੀ ਨੇਪਾਲ ਵਿੱਚ 100 ਰੁਪਈਏ ਤੱਕ ਦੇ ਕਿਸੇ ਵੀ ਮੁੱਲ ਦੇ ਭਾਰਤੀ ਨੋਟ ਲੈ ਕੇ ਜਾ ਸਕਦਾ ਹੈ ਅਤੇ ਵਾਪਸ ਲਿਆ ਸਕਦਾ ਹੈ। ਇਸ ਦੇ ਨਾਲ ਹੀ ਉਹ 100 ਰੁਪਈਏ ਤੋਂ ਵੱਧ ਮੁੱਲ 25,000 ਰੁਪਈਏ ਤੱਕ ਦੇ ਨੋਟ ਦੋਵੇਂ ਦਿਸ਼ਾਵਾਂ ਵਿੱਚ ਲੈ ਜਾ ਸਕਦਾ ਹੈ। ਫਿਲਹਾਲ ਨੇਪਾਲ ਆਉਣ ਵਾਲੇ ਸੈਲਾਨੀ, ਜਿਨ੍ਹਾਂ ਵਿੱਚ ਭਾਰਤੀ ਵੀ ਸ਼ਾਮਲ ਹਨ, ਬਿਨਾਂ ਦੱਸੇ 500 ਡਾਲਰ ਜਾਂ ਦੂਜੀ ਬਦਲੀ ਜਾ ਸਕਣ ਵਾਲੀ ਕਰੰਸੀ ਵਿੱਚ ਇਸ ਦੇ ਬਰਾਬਰ ਦੀ ਰਕਮ ਲਿਆ ਸਕਦੇ ਹਨ। ਇਸ ਤੋਂ ਵੱਧ ਰਕਮ ਹੋਣ 'ਤੇ ਕਸਟਮਜ਼ ਵਿੱਚ ਦੱਸਣੀ ਹੋਵੇਗੀ ਅਤੇ ਸੈਲਾਨੀ 5,000 ਡਾਲਰ ਤੋਂ ਜ਼ਿਆਦਾ ਰਕਮ ਬਾਹਰ ਨਹੀਂ ਲੈ ਜਾ ਸਕਦੇ। ਫਿਲਹਾਲ ਭਾਰਤ ਨੇਪਾਲ ਲਈ ਟੂਰਿਸਟ ਦਾ ਸਭ ਤੋਂ ਵੱਡਾ ਸਰੋਤ ਬਣਿਆ ਹੋਇਆ ਹੈ। ਖਬਰ ਨਾਲ ਅੰਤ ਤੱਕ ਬਣੇ ਰਹਿਣ ਲਈ ਧੰਨਵਾਦ।